ਸਤਿ ਸ਼੍ਰੀ ਅਕਾਲ, welcome to Bluebird. ਤੁਸੀਂ ਦੇਖ ਰਹੇ ਹੋ ਬਲੂਬਰਡ ਓਵਰਸੀਜ਼। ਜੋ ਤੁਹਾਡੇ ਕੁਐਸਚਨ ਹੁੰਦੇ ਨੇ ਸਾਡੀ YouTube ਤੇ, ਉਹਦੇ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਐਵੇਂ ਦੇ ਕੁਐਸਚਨ ਹੁੰਦੇ ਜਿਹੜੇ ਇੰਪੋਰਟੈਂਟ ਹੁੰਦੇ ਨੇ ਤੇ ਹੋਰਾਂ ਨੂੰ ਵੀ ਉਹਦੇ ਤੋਂ ਸਿੱਖਣ ਨੂੰ ਮਿਲਦਾ ਹੈ ਤੇ ਕਾਫੀ ਐਵੇਂ ਦੀ ਜਿਹੜੀ ਪ੍ਰੋਬਲਮਸ ਕਿਸੇ ਹੋਰ ਨੂੰ ਨਾ ਆਉਣ। ਇੱਕ ਕੁਐਸਚਨ ਹੈ, ਸੁਨੀਲ ਸ਼ਰਮਾ ਨੇ, ਇਹ ਪੁੱਛ ਰਹੇ ਨੇ ਕਿ ਇਹ ਕਿਤੇ ਟਰੈਵਲ ਕਰ ਰਹੇ ਸੀ Canada ਨੂੰ, ਪੰਜ ਮੁੰਡੇ ਸੀਗੇ ਤੇ ਇਹਨਾਂ ਨੂੰ ਜਿਹੜਾ ਬੋਰਡਿੰਗ ਨਹੀਂ ਮਿਲੀ। ਉਸ ਤੋਂ ਬਾਅਦ ਇਹਨਾਂ ਨੂੰ ਉੱਥੋਂ ਮਨਾ ਕਰ ਦਿੱਤਾ ਗਿਆ ਤੇ ਵਾਪਸ ਆਉਂਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਇੱਕ ਇੰਟਰਵਿਊ ਲਈ ਈਮੇਲ ਵੀ ਆ ਚੁੱਕੀ ਹੈ। ਤੇ ਇਹਨਾਂ ਦਾ ਕੁਐਸਚਨ ਹੈ, ਐਵੇਂ ਕਿਉਂ ਹੋ ਰਿਹਾ? ਆਪਾਂ ਇਹਦੇ ਬਾਰੇ ਕਾਫੀ ਵੀਡੀਓਜ਼ ਵੀ ਬਣਾਈਆਂ ਸੀਗੀਆਂ ਲਾਸਟ ਕੀ ਏਅਰਪੋਰਟ ਤੇ ਤੁਸੀਂ ਕਿਵੇਂ ਜਿਹੜੀ ਹੈ ਕਲੀਅਰ ਕਰ ਸਕਦੇ ਹੋ। ਤੇ ਜੋ ਹਜੇ ਤੱਕ ਟਰੈਵਲ ਨਹੀਂ ਕੀਤੇ ਤੇ ਸਾਡੇ ਚੈਨਲ ਤੇ ਜਾ ਕੇ ਉਹ ਵੀਡੀਓਜ਼ ਦੇਖ ਲਿਓ ਕਿ ਜਿਹਦੇ ਨਾਲ ਤੁਹਾਨੂੰ ਕੀ ਹੈ, ਤੁਹਾਡੇ ਲਈ ਈਜ਼ੀ ਹੋ ਜਾਏ ਕਿਵੇਂ ਕਿਵੇਂ ਦੇ ਕੁਐਸਚਨਸ ਆ ਰਹੇ ਨੇ ਤੇ ਕੀ ਪ੍ਰੋਬਲਮਸ ਆ ਰਹੀਆਂ ਨੇ। ਅਸੀਂ ਕਾਫੀ ਲਾਸਟ ਵੀਡੀਓਜ਼ ਜਿਹੜੀਆਂ ਨੇ ਇਸ ਚੀਜ਼ ਤੇ ਆਪਣੇ ਚੈਨਲ ਤੇ ਪਾਈਆਂ ਸੀ ਕਿ ਤੁਹਾਨੂੰ ਕਲੀਅਰਿਟੀ ਹੋਏਗੀ ਉਹ ਫੁੱਲ ਵੀਡੀਓਜ਼। ਬਟ ਇੱਥੇ ਥੋੜ੍ਹਾ ਜਿਹਾ ਡਿਸਕ੍ਰਾਈਬ ਕਰੀਏ ਕਿ ਜੇ ਤੁਹਾਨੂੰ ਇੰਟਰਵਿਊ ਲਈ ਕਾਲ ਆਈ ਹੈ ਤੇ ਇੰਟਰਵਿਊ ਲਈ ਹੋਣ ਕੀ ਵਾਲਾ ਹੈ। ਇੰਟਰਵਿਊ ਦੇ ਵਿੱਚ ਜਦੋਂ ਤੁਸੀਂ ਜਾਓਗੇ, ਉਸ ਟਾਈਮ ਤੁਹਾਡੇ ਕੋਲੋਂ ਤੁਹਾਡੀ ਫਾਈਲ ਬਾਰੇ ਪੁੱਛਿਆ ਜਾਏਗਾ ਕਿ ਤੁਹਾਡੀ ਫਾਈਲ ਦੇ ਵਿੱਚ ਲੱਗਾ ਕੀ ਸੀਗਾ, ਕਿਉਂਕਿ ਜ਼ਿਆਦਾ ਡਾਊਟ ਉਹਨਾਂ 'ਤੇ ਹੀ ਹੋ ਰਿਹਾ ਹੈ ਕਿ ਉਹਨਾਂ ਦੀ ਫਾਈਲ ਦੇ ਵਿੱਚ ਲੱਗਾ ਕੀ ਹੈ। ਇਸ ਕਰਕੇ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਆਪਣੀ ਐਪਲੀਕੇਸ਼ਨ 'ਤੇ ਖੁਦ ਕੰਮ ਕਰੋ, ਜੋ ਡਾਕੂਮੈਂਟ ਲਾਣੇ ਆ ਉਹ ਤੁਸੀਂ ਆਪਣੇ ਲਾਓ, ਕਿਸ ਦੀ ਵੀ ਏਜੰਟ ਦੇ ਡਾਕੂਮੈਂਟ ਨਾ ਲਵਾਓ। ਤੁਹਾਡਾ ਟਰੈਵਲ ਪਲਾਨ, ਜਿਵੇਂ ਹੁਣ ਸਾਡੇ ਕੋਲ ਫਾਈਲ ਆਉਂਦੀ ਹੈ, ਅਸੀਂ ਸਿਰਫ ਆਪਣੇ ਵੱਲੋਂ ਟਰੈਵਲ ਪਲਾਨਸ ਲਾਉਂਦੇ ਹਾਂ, ਡਾਕੂਮੈਂਟ ਸਾਰੇ ਤੁਹਾਡੇ ਹੀ ਹੁੰਦੇ ਆ, ਯਾਨੀ ਕਿ ਤੁਹਾਡੇ ਕੋਲ ਜੋ ਵੀ ਉੱਥੇ ਪੁੱਛਿਆ ਜਾਏਗਾ ਤੁਹਾਨੂੰ ਪਤਾ ਹੋਏਗਾ ਤੁਹਾਡੀ ਫਾਈਲ ਦੇ ਵਿੱਚ ਲੱਗਾ ਕੀ ਹੈ। ਤੇ ਜੇ ਤੁਹਾਡੀ ਕੁਛ ਐਵੇਂ ਦੀ ਇਨਫੋਰਮੇਸ਼ਨ ਗਈ ਹੈ ਜੋ ਤੁਹਾਨੂੰ ਪਤਾ ਹੀ ਨਹੀਂ ਹੈ, then ਤੁਹਾਡੇ ਲਈ ਪ੍ਰੋਬਲਮ ਹੋਣ ਵਾਲੀ ਹੈ। ਜਿਵੇਂ ਕਿ ਹੁਣ ਕੁਛ ਪਿੱਛੇ ਵੀ ਕਿਸੇ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸੀਗਾ ਕਿ ਉਹ ਜਦੋਂ ਉੱਥੇ ਪਹੁੰਚਦੇ ਨੇ ਏਅਰਪੋਰਟ 'ਤੇ, ਤੇ ਉੱਥੇ ਜਾ ਕੇ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਇੱਥੇ ਕਿਸ ਪਰਪਸ ਲਈ ਆਏ ਹੋ। ਉਹ ਦੱਸਦੇ ਆ ਕਿ ਅਸੀਂ ਇੱਥੇ ਜਿਹੜੇ ਆ ਟੂਰਿਸਟ ਵੀਜ਼ਾ 'ਤੇ ਆਏ ਹਾਂ ਤੇ ਅਸੀਂ ਹੋਟਲ ਬੁਕਿੰਗ ਕੀਤੀ ਹੋਈ ਹੈ। ਬਟ ਵੀਜ਼ਾ ਅਫਸਰ ਦਾ ਕੋਈ ਕੁਐਸਚਨ ਸੀਗਾ, ਜੋ ਇਮੀਗ੍ਰੇਸ਼ਨ ਕਲੀਅਰੈਂਸ 'ਤੇ ਉੱਥੇ ਵੀਜ਼ਾ ਅਫਸਰ ਬੈਠਾ ਹੁੰਦਾ, ਉਹਨਾਂ ਨੇ ਇਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਜਦੋਂ ਅਪਲਾਈ ਕੀਤਾ ਸੀਗਾ ਉਸ ਟਾਈਮ ਤੁਸੀਂ ਸਪੋਂਸਰ ਦਿਖਾਇਆ ਸੀਗਾ, ਤੇ ਹੁਣ ਹੋਟਲ ਬੁਕਿੰਗ ਕਿਉਂ ਕੀਤੀ ਹੋਈ ਹੈ, ਤੁਸੀਂ ਉਹਦੇ ਕੋਲ ਕਿਉਂ ਨਹੀਂ ਸਟੇ ਕਰ ਰਹੇ, ਤੇ ਆਪਣੇ ਸਪੋਂਸਰ ਦਾ ਨਾਮ ਦੱਸੋ ਜੋ ਤੁਸੀਂ ਐਪਲੀਕੇਸ਼ਨ 'ਚ ਲਾਇਆ ਤੇ ਉਹਨਾਂ ਦਾ ਨੰਬਰ ਦਵੋ। ਬਟ ਉਹਨਾਂ ਨੂੰ ਉਹਦੇ ਬਾਰੇ ਕੁਛ ਨਹੀਂ ਸੀ ਪਤਾ, ਉਹਨਾਂ ਨੂੰ ਉੱਥੋਂ ਡਿਪੋਰਟ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਅਸਾਈਲਮ ਦਾ ਆਪਸ਼ਨ ਵੀ ਨਹੀਂ ਦਿੱਤਾ ਗਿਆ। ਐਵੇਂ ਦੀ ਚੀਜ਼ਾਂ ਜਦੋਂ ਹੁੰਦੀਆਂ ਨੇ, ਇਸੇ ਕਰਕੇ ਹੁੰਦੀਆਂ ਨੇ। ਤੇ ਇੱਕ ਇੰਟਰਵਿਊ ਦਾ ਐਕਸਪੀਰੀਅੰਸ ਕਿਸੇ ਨੇ ਸਾਡੇ ਨਾਲ ਵੀ ਸ਼ੇਅਰ ਕੀਤਾ ਸੀਗਾ ਕਿ ਉੱਥੇ ਜਦੋਂ ਇੰਟਰਵਿਊ ਲਈ ਗਏ ਸੀਗੇ ਤੇ ਉੱਥੇ ਉਹਨਾਂ ਕੋਲੋਂ ਕੁਐਸਚਨ ਇਹੀ ਪੁੱਛੇ ਗਏ ਕਿ ਉਹਨਾਂ ਨੇ ਫਾਈਲ ਦੇ ਵਿੱਚ ਕੀ ਕੀ ਲਾਇਆ ਹੋਇਆ ਤੇ ਜੋ ਡਾਕੂਮੈਂਟ ਲਾਏ ਸੀਗੇ ਉਹਨਾਂ ਬਾਰੇ ਉਹਨਾਂ ਨੇ ਥੋੜ੍ਹਾ ਬਰੀਫ ਵਿੱਚ ਕੁਐਸਚਨਿੰਗ ਕੀਤੀ ਹੈ। ਜੋ ਵੀ ਤੁਸੀਂ ਡਾਕੂਮੈਂਟ ਲਾਏ ਨੇ ਸੁਨੀਲ ਜੀ, ਤੁਸੀਂ ਇੱਕੋ ਕੰਮ ਕਰਨਾ ਕਿ ਆਪਣੀ ਸਾਰੀ ਫਾਈਲ ਨੂੰ ਸਟੱਡੀ ਕਰਕੇ ਜਾਓ। ਇੰਟਰਵਿਊ ਤੋਂ ਘਬਰਾਓ ਨਾ, ਜੇ ਡਾਕੂਮੈਂਟ ਤੁਹਾਡੇ ਲੱਗੇ ਹੋਏ ਨੇ, ਤੁਸੀਂ ਓਰੀਜਨਲ ਡਾਕੂਮੈਂਟ 'ਤੇ ਆਪਣਾ ਵੀਜ਼ਾ ਲਿਆ, ਤੁਸੀਂ ਇੰਟਰਵਿਊ ਕਲੀਅਰ ਕਰ ਸਕਦੇ ਹੋ। ਇੱਕ ਹੋਰ ਨੇ ਆਪਣਾ ਪੰਜਾਬ, ਇਹਨਾਂ ਨੇ ਜੋ ਇਹ ਕਮੈਂਟ ਕੀਤਾ ਹੈ ਕਿ ਮੇਰਾ 26 ਫਰਵਰੀ ਨੂੰ ਬਾਇਓਮੈਟ੍ਰਿਕ ਹੋਈ ਹੈ ਤੇ ਹਜੇ ਤੱਕ ਜਵਾਬ ਨਹੀਂ ਆਇਆ।
ਤੇ ਮੈਂ ਇੱਥੇ ਦੱਸ ਦਵਾਂ ਕਿ ਜੇ ਤੁਸੀਂ 26 ਫਰਵਰੀ ਨੂੰ ਬਾਇਓਮੈਟ੍ਰਿਕ ਦਿੱਤਾ ਹੈ, ਤੁਹਾਡਾ ਅਜੇ ਤੱਕ ਰਿਜ਼ਲਟ ਨਹੀਂ ਆਇਆ, ਤੁਹਾਡਾ ਮਾਰਚ ਮੰਥ ਲੰਘ ਚੁੱਕਿਆ ਹੈ ਤੇ ਅਪ੍ਰੈਲ ਦਾ ਮਿਡ ਵੀ ਲੰਘ ਚੁੱਕਿਆ, ਯਾਨੀ ਡੇਢ ਮਹੀਨਾ ਹੋਇਆ। ਘਬਰਾਉਣ ਵਾਲੀ ਇਹਦੇ 'ਚ ਕੋਈ ਗੱਲ ਨਹੀਂ। ਕਾਫੀ ਐਪਲੀਕੇਸ਼ਨ 2 ਤੋਂ 2.5 ਮਹੀਨੇ ਵੀ ਚਲੀਆਂ ਜਾਂਦੀਆਂ ਨੇ ਤੇ ਜੇ ਇੰਨਾ ਟਾਈਮ ਚਲੀਆਂ ਗਈਆਂ ਨੇ, ਕੋਈ ਗੱਲ ਨਹੀਂ, ਜਸਟ ਵੇਟ ਕਰੋ, ਤੁਹਾਡਾ ਪੋਜ਼ੀਟਿਵ ਰਿਜ਼ਲਟ ਜਿਹੜਾ ਆ ਸਕਦਾ। ਇੱਕ ਹੋਰ ਕੁਐਸਚਨ ਹੈ ਮਨਰੂਪ ਪਾਨੇਸਰ, ਇਹਨਾਂ ਨੇ ਕੁਐਸਚਨ ਪੁੱਛਿਆ ਕਿ ਜੇ ਵਾਈਫ ਤੇ ਬੱਚਾ ਟੂਰਿਸਟ ਵੀਜ਼ਾ ਅਪਲਾਈ ਕਰਦਾ ਹੈ Canada ਦਾ ਤੇ ਹਸਬੈਂਡ ਨਾਲ ਨਹੀਂ ਅਪਲਾਈ ਕਰਦਾ ਕਿਉਂਕਿ ਉਹ ਕਿਸੇ ਹੋਰ ਕੰਟਰੀ 'ਚ ਰਹਿ ਰਹੇ ਨੇ, ਤਾਂ ਫਿਰ ਕੀ ਵੀਜ਼ਾ ਦੇ ਚਾਂਸ ਰਹਿਣਗੇ? ਬਿਲਕੁਲ ਰਹਿਣਗੇ। ਇਹਦੇ 'ਚ ਉਹ ਕੋਈ ਮੈਟਰ ਨਹੀਂ ਕਰਦਾ। ਜਸਟ ਤੁਸੀਂ ਜਦੋਂ ਐਪਲੀਕੇਸ਼ਨ ਲਾਣੀ ਹੈ, ਉਦੋਂ ਤੁਸੀਂ ਆਪਣੇ ਫੈਮਿਲੀ ਟਾਈਜ਼ ਦਿਖਾਣੇ ਆ ਤੇ ਤੁਸੀਂ ਕੀ ਕਰਨਾ ਹੈ ਕਿ ਆਪਣੇ ਕਵਰ ਲੈਟਰ 'ਚ ਐਕਸਪਲੇਨ ਕਰ ਸਕਦੇ ਹੋ ਕਿ ਤੁਹਾਨੂੰ ਜਿਹੜਾ ਸਪੋਂਸਰ ਹੈ ਉਹ ਫਾਦਰ ਵੱਲੋਂ ਬੱਚੇ ਨੂੰ ਹੋ ਰਹੀ ਹੈ। ਜੇ ਤੁਸੀਂ ਵਰਕਿੰਗ ਹੋ ਤਾਂ ਤੁਸੀਂ ਸਪੋਂਸਰ ਆਪਣੀ ਵੀ ਲਾ ਸਕਦੇ ਹੋ, ਯਾਨੀ ਕਿ ਤੁਸੀਂ ਆਪਣੇ ਵੱਲੋਂ ਫੰਡਸ ਜਿਹੜੇ ਆ ਉਹ ਸ਼ੋਅ ਕਰੋ, ਆਪਣੀ ਲਿਵਿੰਗ ਐਕਸਪੈਂਸ ਸ਼ੋਅ ਕਰੋ ਤੇ ਫਾਦਰ ਵੱਲੋਂ ਜਸਟ ਇੱਕ ਕੰਸੈਂਟ ਲੈਟਰ ਜ਼ਰੂਰ ਵਿੱਚ ਜਾਏਗਾ, ਜਿਹੜੀ ਕਿ ਉਹ ਅਥਰਾਈਜ਼ ਕਰਨਗੇ ਕਿ ਤੁਸੀਂ ਬੱਚੇ ਨੂੰ ਨਾਲ ਲੈ ਕੇ ਟਰੈਵਲ ਕਰ ਸਕਦੇ ਹੋ, ਕਿਉਂਕਿ ਜੇ ਤਾਂ ਬੱਚਾ 18 ਸਾਲ ਤੋਂ ਘੱਟ ਹੁੰਦਾ ਹੈ ਤੇ ਉਸ ਕੇਸ ਦੇ ਵਿੱਚ ਦੋਨਾਂ ਪੇਰੈਂਟਸ ਵੱਲੋਂ ਪਰਮਿਸ਼ਨ ਹੋਣੀ ਜ਼ਰੂਰੀ ਹੈ। ਤੁਸੀਂ ਇਕੱਲੇ ਜੇ ਜਾ ਰਹੇ ਹੋ ਆਪਣੇ ਬੱਚੇ ਨੂੰ ਲੈ ਕੇ, ਤਾਂ then ਜੇ ਤੁਸੀਂ ਪਰਮਿਸ਼ਨ ਪੇਰੈਂਟਸ ਵੱਲੋਂ, ਸੈਕਿੰਡ ਪੇਰੈਂਟਸ ਵੱਲੋਂ ਨਹੀਂ ਲੈਂਦੇ, ਯਾਨੀ ਫਾਦਰ ਵੱਲੋਂ ਨਹੀਂ ਲਓਗੇ, ਤੇ then ਤੁਹਾਡੇ ਵੀਜ਼ਾ ਦੇ ਚਾਂਸ ਨਹੀਂ ਰਹਿਣਗੇ, ਤੁਹਾਡਾ ਵੀਜ਼ਾ ਰਿਫਿਊਜ਼ ਹੋ ਸਕਦਾ। ਤੇ ਤੁਹਾਨੂੰ ਪਤਾ ਹੋਏਗਾ ਕਿ ਤੁਸੀਂ ਐਪਲੀਕੇਸ਼ਨ ਲਾਉਣ ਲੱਗੇ ਆ, ਕੰਸੈਂਟ ਲੈਟਰ ਲਾਇਆ ਜਾਂ ਨਹੀਂ ਲਾਇਆ, ਉਹ ਦੇਖਣਾ ਤੁਹਾਨੂੰ ਪਏਗਾ, ਤੁਹਾਡਾ ਵੀਜ਼ਾ ਨਿਕਲ ਸਕਦਾ। ਤੇ ਭਾਵੇਂ ਤੁਹਾਡੇ ਹਸਬੈਂਡ ਤੁਹਾਡੇ ਨਾਲ ਟਰੈਵਲ ਨਹੀਂ ਕਰ ਰਹੇ, ਇਹ ਗੱਲ ਮੈਟਰ ਨਹੀਂ ਕਰਦੀ। ਨੈਕਸਟ ਕੁਐਸਚਨ ਹੈ ਕਿ ਹੋਟਲ ਫੁੱਲੀ ਪੇਡ ਹੋਣੇ ਚਾਹੀਦੇ ਨੇ ਜਾਂ ਫਿਰ ਪੇ ਐਟ ਹੋਟਲ ਵਾਲਾ ਆਪਸ਼ਨ ਵੀ ਚੱਲ ਜਾਂਦਾ? ਵੀਜ਼ਾ ਤੁਸੀਂ ਕਿਸੇ ਵੀ ਕੰਟਰੀ ਅਪਲਾਈ ਕਰੋ, ਟੂਰਿਸਟ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਪੇ ਐਟ ਹੋਟਲ ਵਾਲਾ ਆਪਸ਼ਨ ਲਾ ਸਕਦੇ ਹੋ, ਬਟ ਇੱਕ ਗੱਲ ਯਾਦ ਰੱਖੋ ਕਿ ਤੁਹਾਡੀ ਬੁਕਿੰਗ ਜਿਹੜੀ ਹੈ ਉਹ ਕਨਫਰਮ ਰਵੇ। ਵੀਜ਼ਾ ਅਫਸਰ ਕਨਫਰਮ ਬੁਕਿੰਗ ਮੰਗਦਾ ਹੈ, ਮੈਟਰ ਨਹੀਂ ਹੈ ਕਿ ਤੁਸੀਂ ਪੇਮੈਂਟ ਕੀਤੀ ਹੋਈ ਹੈ ਉਹਦੀ ਜਾਂ ਨਹੀਂ ਕੀਤੀ ਹੋਈ। ਭਾਵੇਂ ਤੁਸੀਂ ਸ਼ੈਂਗਨ ਅਪਲਾਈ ਕਰੋ, ਭਾਵੇਂ ਤੁਸੀਂ Canada, ਭਾਵੇਂ ਯੂਕੇ, ਭਾਵੇਂ ਆਸਟ੍ਰੇਲੀਆ, ਕਿਸੇ ਵੀ ਕੰਟਰੀ 'ਚ ਅਪਲਾਈ ਕਰਦੇ ਹੋ, ਐਡਵਾਂਸ ਤੁਹਾਨੂੰ ਪੇਮੈਂਟ ਕਰਨ ਦੀ ਲੋੜ ਨਹੀਂ ਹੁੰਦੀ। ਕਈ ਲੋਕ ਇਹ ਚੀਜ਼ ਨੂੰ ਗਾਈਡ ਕਰਦੇ ਆ ਜਸਟ ਆਪਣੀ ਹੋਟਲ ਬੁਕਿੰਗਸ ਤੇ ਟਿਕਟ ਨੂੰ ਵੇਚਣ ਵਾਸਤੇ, ਬਾਅਦ 'ਚ ਉਹਦੀ ਰਿਫੰਡ ਬੇਸ 'ਤੇ ਕਾਫੀ ਅਮਾਊਂਟ ਜਿਹੜਾ ਡਿਡਕਟ ਕਰ ਲੈਂਦੇ ਆ। ਬਟ ਕਦੀ ਵੀ ਪੇਡ ਐਟ ਹੋਟਲ ਵਾਲਾ ਆਪਸ਼ਨ ਲਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹਦੀ ਤੁਹਾਡੀ ਡਿਡਕਸ਼ਨ ਜ਼ਿਆਦਾ ਹੋ ਜਾਂਦੀ ਹੈ। ਕਈ ਵਾਰ ਤੁਸੀਂ ਜਦੋਂ ਰਿਫੰਡ ਕਰਦੇ ਹੋ, ਕਾਫੀ ਅਮਾਊਂਟ ਜਿਹੜੀ ਹੈ ਤੁਹਾਡੀ ਕੱਟ ਕੇ ਆਉਂਦੀ ਹੈ, ਤੇ ਐਵੇਂ ਦੀ ਗਲਤੀ ਨਾ ਕਰੋ। ਤੁਸੀਂ ਸਿਰਫ ਪੇ ਐਟ ਹੋਟਲ ਵਾਲੀ ਜਿਹੜੀ ਆਪਣੀ ਬੁਕਿੰਗ ਲਾਓ, ਫੁੱਲੀ 100% ਰਿਫੰਡੇਬਲ ਵਾਲੀ ਜਿਹੜੀ ਬੁਕਿੰਗਸ ਨੇ ਉਹੀ ਯੂਜ਼ ਕਰੋ ਤੇ ਵੀਜ਼ਾ ਆਉਣ ਤੋਂ ਬਾਅਦ ਤੁਸੀਂ ਉਹਨੂੰ ਕੈਂਸਲ ਕਰ ਸਕਦੇ ਹੋ ਤੇ ਟਰੈਵਲ ਦੇ ਟਾਈਮ ਤੇ ਨਵੀਂ ਬੁਕਿੰਗਸ ਵੀ ਕਰ ਸਕਦੇ। ਨੈਕਸਟ ਨੇ ਭੂਮੀ ਅਟਵਾਲ, ਇਹ ਪੁੱਛ ਰਹੇ ਨੇ ਕਿ ਜੇ ਵਾਈਫ ਦਾ ਪਾਸਪੋਰਟ ਨਾਨ ਸਟੱਡੀ ਵਾਲਾ ਹੋਵੇ, ਨਾਨ ਸਟੱਡੀ ਸ਼ਾਇਦ ਇਹਨਾਂ ਦਾ ਮਤਲਬ ਹੈ ਕਿ ECR passport ਹੋਵੇ, ਯਾਨੀ ਜਿੱਥੇ 10th ਪਾਸ ਨਹੀਂ ਹੁੰਦੀ ਤਾਂ ਪਾਸਪੋਰਟ ਤੇ ECR ਲੱਗੀ ਹੁੰਦੀ ਹੈ, ਸ਼ਾਇਦ ਉਹੀ ਹੈ, ਕਿ ਜੇ ECR passport ਹੈਗਾ ਤੇ ਕੀ ਫਿਰ ਵੀਜ਼ਾ 'ਚ ਪ੍ਰੋਬਲਮ ਆਏਗੀ?
ਜਦੋਂ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਦੇ ਹੋ, ਉਸ ਟਾਈਮ ਤੇ ECR passport ਹੈ ਚਾਹੇ ਨਹੀਂ ECR passport, ਯਾਨੀ ਕਿ ਤੁਸੀਂ 10th ਪਾਸ ਕੀਤੀ, ਉਹਦੇ ਤੇ ਕੋਈ ECR ਨਹੀਂ ਲਿਖਿਆ ਹੋਇਆ, ਭਾਵੇਂ ਲਿਖਿਆ, ਟੂਰਿਸਟ ਵੀਜ਼ਾ 'ਚ ਇਹਦਾ ਕੋਈ ਇਫੈਕਟ ਨਹੀਂ ਹੁੰਦਾ। ਜਸਟ ਇੱਕ ਕੰਡੀਸ਼ਨ 'ਚ ਪ੍ਰੋਬਲਮ ਆਉਂਦੀ ਹੈ, ਜੇ ਤੁਸੀਂ ਜੌਬ ਦਿਖਾਈ ਹੋਈ ਹੈ। ਮੰਨ ਲਓ ਤੁਸੀਂ ਜੌਬ ਦਿਖਾਈ ਹੋਈ ਹੈ, ਤੁਹਾਡੀ ਸੈਲਰੀ ਜਿਹੜੀ ਹੈ ਉਹ ਤੁਸੀਂ ਵਧੀਆ ਦਿਖਾਈਆਂ ਹੋਈਆਂ ਨੇ, ਬਟ ਪਾਸਪੋਰਟ ਤੇ ਤੁਹਾਡਾ ECR ਲੱਗਾ ਹੋਇਆ, ਉੱਥੇ ਵੀਜ਼ਾ ਅਫਸਰ ਤੁਹਾਡੇ ਤੇ 100% ਡਾਊਟ ਕਰੇਗਾ, ਕਿਉਂਕਿ ਤੁਸੀਂ ਪੜ੍ਹੇ ਲਿਖੇ ਨਹੀਂ, ਤੁਸੀਂ ਜੌਬ ਕਿਵੇਂ ਕਰ ਰਹੇ ਹੋ, ਤੁਹਾਨੂੰ ਜੌਬ ਕਿਵੇਂ ਦਿੱਤੀ ਗਈ ਹੈ, ਤੁਹਾਨੂੰ ਹਾਈ ਸੈਲਰੀ ਜੌਬ ਕਿਵੇਂ ਮਿਲ ਗਈ? ਕਿਉਂਕਿ ਜੇ ਬੰਦਾ ਪੜ੍ਹਿਆ ਲਿਖਿਆ ਨਹੀਂ ਹੈ, ਉਹਨੂੰ ਕੋਈ ਵੀ ਹਾਈ ਸੈਲਰੀ ਜੌਬ ਨਹੀਂ ਦੇਵੇਗਾ। ਤੇ ਜੇ ਤੁਸੀਂ ਬਿਜ਼ਨਸ ਕਰ ਰਹੇ ਹੋ, ਭਾਵੇਂ ਤੁਹਾਡਾ ECR passport ਹੈ, ਕੋਈ ਪ੍ਰੋਬਲਮ ਨਹੀਂ, ਤੁਸੀਂ ਫਾਈਲ ਕਿਸੇ ਵੀ ਕੰਟਰੀ ਚ ਲਾਓ, ਭਾਵੇਂ ਤੁਸੀਂ ਸ਼ੈਂਗਨ, ਆਸਟ੍ਰੇਲੀਆ, UK, ਕਿਤੇ ਵੀ ਲਾਓ, ਇਸ ਕਰਕੇ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ। ਬਾਕੀ ਜੇ ਤੁਹਾਡੇ ਹੋਰ ਕੁਐਸਚਨ ਹੋਣ ਤੇ ਇਸੇ ਵੀਡੀਓ ਦੇ ਵਿੱਚ ਤੁਸੀਂ ਆਪਣੇ ਕਮੈਂਟ ਕਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ every week maximum to maximum ਜਿਹੜੀ ਕੁਐਸਚਨ ਵਾਲੀ ਵੀਡੀਓਜ਼ ਨੇ ਉਹ ਲੈ ਕੇ ਆਈਏ। ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਜੋ ਤੁਹਾਡੇ ਕੁਐਸਚਨ ਹੁੰਦੇ ਨੇ, ਉਹਨਾਂ ਦੇ ਆਨਸਰ ਅਸੀਂ ਦੇ ਸਕੀਏ। ਜੋ ਵੀ ਸਾਨੂੰ ਇੰਪੋਰਟੈਂਟ ਲੱਗਣਗੇ, ਉਹਨਾਂ ਦੇ ਆਨਸਰ ਅਸੀਂ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤਾਂ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਇਨਫੋਰਮੇਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।